ਕਪੂਰਥਲਾ ਦੇ ਵਿੱਚ ਗੁੰਡਾਗਰਦੀ ਦਾ ਨੰਗਾ ਨਾਚ ਦੇਖਣ ਨੂੰ ਮਿਲਿਆ ਹੈ, ਜਿੱਥੇ ਮਸੀਦ ਚੌਕ ਦੇ ਕੋਲ ਸ਼ਹਿਰ ਦੇ ਵਿੱਚ ਲੋਕਾਂ ਦੇ ਮੁਤਾਬਕ ਏਜੰਟ ਦਾ ਕੰਮ ਕਰਨ ਵਾਲੇ ਨੌਜਵਾਨ ਹਰਪ੍ਰੀਤ ਸਿੰਘ ਛੀਨਾ ਉਰਫ ਬੰਟੀ ਦਾ ਕੁਝ ਅਣਪਛਾਤੇ ਵਿਅਕਤੀਆਂ ਦੇ ਵੱਲੋਂ ਕਤਲ ਕਰ ਦਿੱਤਾ ਗਿਆ। ਪੁਲਿਸ ਮਾਮਲੇ ਦੀ ਗੁੱਥੀ ਨੂੰ ਸੁਲਝਾਉਣ ਦੇ ਵਿੱਚ ਲੱਗੀ ਹੋਈ ਹੈ। ਉੱਥੇ ਹੀ ਸ਼ਹਿਰ ਦੇ ਵਿੱਚ ਇਸ ਘਟਨਾ ਨੂੰ ਲੈ ਕੇ ਦਹਿਸ਼ਤ ਦਾ ਮਾਹੌਲ ਬਣ ਗਿਆ ਹੈ। ਲੋਕ ਕਿਤੇ ਨਾ ਕਿਤੇ ਪੁਲਿਸ ਦੇ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਖਰਾਬ ਹੁੰਦੇ ਦੇਖ ਰਹੇ ਨੇ। ਆਏ ਦਿਨ ਹੀ ਸ਼ਹਿਰ ਦੇ ਵਿੱਚ ਗੁੰਡਾਗਰਦੀ ਦਾ ਨੰਗਾ ਨਾਚ ਹੋ ਰਿਹਾ ਹੈ। ਘਟਨਾ ਦੀ ਸੂਚਨਾ ਮਿਲਦੇ ਹੀ DSP Harpreet Singh, SHO Kotwali Palwinder Singh, SHO Manjeet Singh ਤੇ ਐਸਐਚਓ ਸੰਜੀਵਨ ਸਿੰਘ ਅਤੇ ਪੀਸੀਆਰ ਦੀ ਪੂਰੀ ਟੀਮ ਮੌਕੇ ਤੇ ਪਹੁੰਚ ਕੇ ਜਾਂਚ ਕਰ ਰਹੀ ਹੈ।
ਇਹ ਹਸਪੀਟਲ ਆਏ ਜੀ, ਇਨਫੋਰਮੇਸ਼ਨ ਮਿਲੀ ਸੀ ਕਿ ਮਸੀਤ ਚੌਂਕ ਲਾਗੇ ਝਗੜਾ ਹੋਇਆ। ਇਹ ਮੁੰਡਾ ਹਰਪ੍ਰੀਤ ਸਿੰਘ ਉਰਫ ਬੰਟੀ ਟਰੈਵਲ ਏਜੰਟੀ ਦਾ ਕੰਮ ਕਰਦਾ ਸੀਗਾ ਤੇ ਇਹਨਾਂ ਦਾ ਕਿਸੇ ਨਾਲ ਆਪਸ ਵਿੱਚ ਕਿਸ ਮੈਟਰ ਤੇ ਝਗੜਾ ਹੋਇਆ। ਇਹਦੀ ਇਨਵੈਸਟੀਗੇਸ਼ਨ ਦੌਰਾਨ ਜਿਹੜੀ ਗੱਲ ਸਾਹਮਣੇ ਆਊਗੀ, ਤੁਹਾਨੂੰ ਦੱਸਾਂਗੇ। ਫਿਲਹਾਲ ਇਹ
ਇਹ ਕਿੱਥੇ ਦਾ ਰਹਿਣ ਵਾਲਾ ਵਾ ਤੇ
ਕੀ ਉਮਰ ਕਿੰਨੀ ਹੈ ਜੀ?
ਉਮਰ 40 42 ਸਾਲ ਦੇ ਕਰੀਬ ਹੋਊਗੀ ਤੇ ਰਹਿਣ ਵਾਲਾ ਕਪੂਰਥਲੇ ਦਾ ਹੀ ਹੈ।
ਕੋਈ ਸਰ ਪੁਰਾਣੀ ਰੰਜਿਸ਼ ਲੱਗਦੀ ਹੈ, ਕੀ ਹੈ ਕੋਈ ਝਗੜਾ ਕਿਸ ਗੱਲ ਦਾ?
ਦੌਰਾਨ ਇਨਵੈਸਟੀਗੇਸ਼ਨ ਦੇਖਾਂਗੇ।
ਸਰ, ਇਹ ਕਪੂਰਥਲੇ ਦੇ ਵਿੱਚ ਆਏ ਦਿਨ ਗੁੰਡਾਗਰਦੀ ਦਾ ਨੰਗਾ ਨਾਚ ਹੋ ਰਿਹਾ, ਇਹਦੇ ਬਾਰੇ ਕੀ?
ਇਹਨਾਂ ਦੀ ਸਖਤੀ ਨਾਲ ਪੇਸ਼ ਆਵਾਂਗੇ ਜੀ, ਇਹਨਾਂ ਨੂੰ ਸਖਤ ਐਕਸ਼ਨ ਲਵਾਂਗੇ ਇਹਨਾਂ ਦੇ।
ਤੇ ਸਰ, ਕੋਈ ਪੈਸਿਆਂ ਦਾ ਮਾਮਲਾ ਨੂੰ ਲੈ ਕੇ ਕੋਈ ਗੱਲਬਾਤ, ਏਜੰਟੀ ਦਾ ਕੰਮ ਕਰਦੇ ਸੀ?
ਫਿਲਹਾਲ ਮੈਨੂੰ ਇਹਦੇ ਬਾਰੇ ਕੁਝ ਨਹੀਂ ਕਹਿ ਸਕਦਾ, ਅਜੇ ਜਾਂਚ ਜਾਰੀ ਹੈ, ਜੋ ਰਿਜ਼ਲਟ ਸਾਹਮਣੇ ਆਉਣਗੇ ਤੁਹਾਨੂੰ ਦੱਸ ਦਿਆਂਗੇ।
ਸਰ, ਦੋਸ਼ੀਆਂ ਦਾ ਪਤਾ ਲੱਗ ਚੁੱਕਾ ਵੀ ਕਤਲ ਕਿਹਨਾਂ ਨੇ ਕੀਤਾ ਹੈ?
ਹਲੇ ਡਾਊਟ ਆ ਕਿਹਨਾਂ ਨੇ ਕੀਤਾ, ਉਹ ਗੱਲ ਕਲੀਅਰ ਹੋ ਜੂਗੀ, ਤੁਹਾਨੂੰ ਦੱਸ ਦਾਂਗੇ ਕਿਹਨਾਂ ਨੇ ਕੀਤਾ।
ਤੇ ਸਰ, ਆਸੇ-ਪਾਸੇ ਕੋਈ ਸੀਸੀਟੀਵੀ ਫੁਟੇਜ ਵਗੈਰਾ ਲੱਗੇ ਹੋਏ ਸੀ?
ਹਲੇ ਤਾਂ ਮੈਂ ਸਿਰਫ ਹਸਪੀਟਲ ਹੀ ਪਹੁੰਚਿਆ, ਮੌਕੇ ਤੇ ਜਾ ਕੇ ਦੇਖਦਾ ਤੇ ਕੀ ਹੈ।
ਸਰ, ਮੋਬਾਈਲ ਤੇ ਕਹਿੰਦੇ ਗੱਲ ਕਰ ਰਹੇ ਸੀ ਜਦੋਂ ਲੜਾਈ ਹੋਈ ਆ।
ਮੈਨੂੰ ਇਹਦੇ ਬਾਰੇ ਜਾਣਕਾਰੀ ਨਹੀਂ ਹੈਗੀ।
ਆਪਣੇ ਕੋਲ ਅਸੌਲਟ ਦਾ ਕੇਸ ਆਇਆ ਜੀ, ਲੜਾਈ ਝਗੜੇ ਦਾ ਕੇਸ ਆਇਆ ਮਸੀਤ ਚੌਂਕ ਤੋਂ ਹਾਂਜੀ।
ਜੀ।
ਕੀ ਨਾਮ ਕੀ ਪੇਸ਼ੈਂਟ?
ਹਰਪ੍ਰੀਤ ਸਿੰਘ ਚੀਮਾ ਚੀਨਾ ਕਹਿ ਰਹੇ ਆ, ਉਰਫ ਬੰਟੀ ਸ਼ਾਇਦ ਸੁਣਨ ਚ ਆਇਆ ਮੈਨੂੰ ਤਾਂ।
ਇਹ ਉਮਰ ਕਿੰਨੀ ਕੁ ਆ ਜੀ?
ਉਮਰ 40 45 ਸਾਲ ਦੇ ਵਿੱਚ ਹੋਣਾ।
ਇਹ ਕਿੱਥੇ ਦਾ ਰਹਿਣ ਵਾਲਾ?
ਇਹ ਸ਼ਨਾਈ ਪੈਲਸ ਦੇ ਪਿੱਛੇ ਦਾ ਸਾਨੂੰ ਦੱਸਣ ਲਈ ਇਹੀ ਪਤਾ ਲੱਗਾ ਜੀ।
ਕਿੰਨੇ ਕੁ ਵਜੇ ਆਇਆ ਜੀ?
ਇਹ ਕੁਝ ਸਾਡੇ ਕੋਲ 5:45, 5:45, 5:50 ਇਸ ਟਾਈਮ ਤੇ ਆਇਆ।
ਇਹ ਬਿਲਕੁਲ ਡੈਡ ਸੀ ਜਦੋਂ ਲੈ ਗਏ?
ਹਾਂਜੀ, ਜਦੋਂ ਆਏ ਸਾਡੇ ਕੋਲ ਡੈਡ ਸੀ।
ਤੇ ਮਾਰਿਆ ਕਿੰਨਾ ਗਿਆ, ਕੁਛ ਪਤਾ ਲੱਗਾ?
ਮੈਂ ਤੇਜ਼ ਹਥਿਆਰ ਸੀ ਜੀ, ਇੱਕ ਛਾਤੀ ਦੇ ਵਿੱਚ ਸੱਟ ਲੱਗੀ ਹੋਈ ਹੈ, ਦੋ ਰਗੜਾਂ ਪੱਟ ਤੇ ਵੀ ਹੈਗੀਆਂ ਜੀ, ਪਿੱਠ ਦੇ ਪਿੱਛੇ ਵੀ ਨਿਸ਼ਾਨ ਹੈਗਾ।
ਬਿਨਾਂ ਆਪਰੇਸ਼ਨ ਗੋਡਿਆਂ ਦੀ ਗਰੀਸ ਅਤੇ ਜੋੜਾਂ ਦੇ ਦਰਦ ਲਈ ਗੁਣਕਾਰੀ ਵੈਦਵਾਨ ਕਾਲਾ ਗੋਂਦ ਕੈਪਸੂਲ ਐਂਡ ਕਰੀਮ ਅੱਜ ਹੀ ਅਪਣਾਓ, ਜੋੜਾਂ ਦੇ ਦਰਦ ਤੋਂ ਛੁਟਕਾਰਾ ਪਾਓ।
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.